ਵੀ ਭੈਣੋ, ਧੌਲੇ ਪਿੰਡ ਦੇ ਵਿੱਚ ਬਲਵੰਤ ਸਿੰਘ ਖਾਲਸਾ ਨੇ ਬਹੁਤ ਵੱਡੀ ਸੇਲ ਲਾ ਦਿੱਤੀ ਆ, ਜਿਹੜੀ 27 ਤਰੀਕ ਤੱਕ ਚੱਲਣੀ ਆ। ਮੈਂ ਕਿਹਾ ਤੌਣੀਆਂ ਆਉਣ ਲਾਤੀਆਂ, ਤੌਣੀਆਂ। ਤੌਣੀਆਂ ਆਉਂਦੀਆਂ ਕਿਉਂ ਨੇ? ਕਿਉਂਕਿ ਰੇਟ ਇੰਨੇ ਕੁ ਸਸਤੇ ਕਰਤੇ, ਜਿਹੜੇ ਬਾਜ਼ਾਰਾਂ ਦੇ ਵਿੱਚ 200 250 ਰੁਪਏ ਮੀਟਰ ਕੱਪੜਾ ਮਿਲਣ ਵਾਲਾ 5 ਮੀਟਰ 750 ਦਾ ਹੋ ਗਿਆ। ਇੱਥੇ ਸਿਰਫ ਤੇ ਸਿਰਫ ਤੁਹਾਨੂੰ 195 ਰੁਪਏ ਦੇ ਵਿੱਚ ਮਿਲ ਜੂ। ਮੈਂ ਕਿਹਾ ਕਿਆ ਗੱਲਬਾਤ ਆ ਬਾਈ ਜੀ, ਦੱਸੀ ਅੱਗੇ।
ਹਾਂਜੀ ਹਾਂਜੀ ਬਾਈ, ਜਿਹੜੇ ਦੁਨੀਆ ਤੁਰੀ ਫਿਰਦੀ ਆ ਕਾਮਲੀ ਹੋਈ, ਕੋਈ ਲੁਧਿਆਣੇ ਜਾਂਦੀ ਆ, ਕੋਈ ਅੰਮ੍ਰਿਤਸਰ ਜਾਂਦੀ ਆ, ਤੁਹਾਨੂੰ ਕੋਈ ਪਤਾ ਨਹੀਂ, ਨਾਮ ਨਾਮ ਚੜ ਜੂ ਤੁਹਾਡੇ ਮੂੰਹ ਦੇ ਉੱਤੇ। ਕੀ ਨਾਮ ਆ? ਬਲਵੰਤ ਖਾਲਸਾ, ਪਿੰਡ ਧੌਲੇ ਵਾਲਾ। ਜਦੋਂ ਇੱਥੇ ਪਹੁੰਚੇ ਤੁਹਾਨੂੰ ਪਤਾ ਲੱਗੂ ਵੀ ਬਲਵੰਤ ਖਾਲਸੇ ਕੋਲ ਇਹ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਅਸੀਂ ਤਾਂ ਭੁੱਲੇ ਬੈਠੇ ਆ। ਜਿਹੜੇ ਤੁਹਾਨੂੰ ਇਹ ਬਾਜ਼ਾਰਾਂ ਦੇ ਵਿੱਚ ਠੱਗੀ ਜਾਂਦੇ ਆ, ਤੁਹਾਨੂੰ ਕਹਿੰਦੇ ਆਹ ਦੇਖੋ, ਤੁਹਾਨੂੰ 250 250 ਰੁਪਏ ਮੀਟਰ ਦਾ ਕੱਪੜਾ 750 800 ਦੇ ਬਹਿ ਗਏ। ਖੀਨ ਖਾਹ ਦੇ ਸੂਟ ਦੇਖ ਆ, ਗੱਠਾਂ ਦੀਆਂ ਗੱਠਾਂ ਪਈਆਂ ਨੇ ਮੇਰੇ ਕੋਲ, ਜਿੰਨਾ ਮਰਜ਼ੀ ਮਾਲ ਲੈ ਜਾਓ। 27 ਤਰੀਕ ਤੱਕ ਆ ਵਿਹਲੀ ਕਰਨ ਲੱਗਿਆ ਮੈਂ ਦੁਕਾਨ ਬਾਈ। 27 ਤਰੀਕ ਤੱਕ ਸ਼ਨੀਵਾਰ ਤੇ ਐਤਵਾਰ ਵੱਡੇ ਮੇਲੇ ਲੱਗੇ ਪਏ ਨੇ ਬਾਈ। 195 95 ਰੁਪਈਆਂ ਦੇ ਵਿੱਚ ਮੇਲੇ ਲੁੱਟ ਲਓ, ਖੀਨ ਖਾਬ ਸਿਮਰ ਮੂੰਹੋਂ ਮੰਗਿਆ ਕੱਪੜਾ ਲੈ ਜਾਓ।
ਮੈਂ ਕਿਹਾ 750 ਰੁਪਏ ਦਾ ਸੂਟ ਜਿਹੜਾ ਤੁਹਾਨੂੰ ਬਾਜ਼ਾਰਾਂ 'ਚ ਮਿਲਦਾ 1000 ਰੁਪਏ ਦਾ ਮਿਲਦਾ, ਇੱਥੋਂ ਸਿਰਫ ਤੇ ਸਿਰਫ ਤੁਹਾਨੂੰ ਕਿੰਨੇ ਦਾ ਮਿਲ ਜੂ?
ਦੇਖ, ਆਹ ਦੇਖੋ ਭੈਣੇ। 195 ਰੁਪਈਆਂ ਦੇ ਵਿੱਚ।
ਬਿਲਕੁਲ ਸਹੀ ਗੱਲ ਆ ਬਈ।
ਮਹਾ ਬਾਈ, ਜਿੰਨਾ ਮਰਜ਼ੀ ਲੈ ਜਾਓ। ਦੇਖ ਜਿਹੜੇ ਤੁਹਾਨੂੰ ਮੀਟਰਾਂ ਦੇ ਵਿੱਚ 1000 ਰੁਪਏ ਦਾ ਸੂਟ ਹੋਊ, 200 ਰੁਪਏ ਮੀਟਰ ਆ।
ਕਿਆ ਬਾਤਾਂ।
ਮੈਂ ਨਹੀਂ ਕਹਿੰਦਾ ਤੁਹਾਨੂੰ, ਦੇਖੋ ਭਰ ਭਰ ਝੋਲੇ ਲੈ ਜਾਓ, ਤੁਹਾਨੂੰ ਦਿੱਤਾ ਆਫਰ ਵੱਡਾ 27 ਤੇ 28 ਤਰੀਕ ਸ਼ਨੀਵਾਰ ਤੇ ਐਤਵਾਰ ਆ।
ਕਿਉਂ ਹੈਗਾ ਸੱਪ ਦੀ ਕੰਜ ਵਰਗਾ ਦੇਖੋ।
ਤੁਹਾਨੂੰ ਕਿਤੇ ਨਹੀਂ ਦੇਣਾ ਹੈਗਾ। ਬਲਵੰਤ ਖਾਲਸਾ ਪਿੰਡ ਧੌਲੇ ਵਿੱਚ ਪਹੁੰਚੋ, ਬੰਨੋ ਰੌਣਕਾਂ, ਚੱਕ ਦੋ ਫੱਟੇ 195 ਰੁਪਈਆਂ ਦੇ ਵਿੱਚ।